ਓ ਰੱਬਾ, ਸਾਡੀ ਮਾਂ ਨੂੰ ਤਾਂ ਕਦੇ ਬਿਮਾਰ ਵੀ ਨਾ ਕਰੀਂ। ਰਚਨਾ ਨੇਚਰਦੀਪ ਕਾਹਲੋਂ। ਮਾਂ ਨੂੰ ਤਾਂ ਕਦੇ ਨਾ ਕੁਝ ਹੋਵੇ। ਸਵੇਰੇ ਬਹੁਤ ਦੇਰ ਹੋ ਗਈ। ਕਿਸੇ ਆਵਾਜ਼ ਨਾ ਮਾਰੀ, ਉਠਾਇਆ ਹੀ ਨਹੀਂ। ਪਾਸੇ ਮਾਰਦੇ ਹੋਏ ਖੁਦ ਉੱਠ ਰਸੋਈ ਵੱਲ ਗਏ। ਰਸੋਈ ਖਾਲੀ ਸੀ, ਘਰ ਵਿੱਚ ਕੋਈ ਸ਼ੋਰ ਵੀ ਨਹੀਂ ਸੀ। ਦਾਦਾ ਦਾਦੀ ਜੀ ਬਾਹਰ ਬਗੀਚੇ ਵਿੱਚ ਬੈਠ ਤਾਜ਼ਾ ਹਵਾ ਲੈ ਰਹੇ ਸਨ। ਪਿਤਾ ਜੀ ਖੂਹ ਵੱਲ ਗੇੜਾ ਮਾਰਨ ਗਏ ਲੱਗਦੇ ਸਨ। ਵੀਰ ਵੀ ਸ਼ਾਇਦ ਅਜੇ ਨਹੀਂ ਸੀ ਉੱਠਿਆ। ਮਾਂ ਕਿੱਥੇ ਹੋਈ? ਆਪਣੇ ਆਪ ਨੂੰ ਸਵਾਲ ਕਰ ਆਵਾਜ਼ ਮਾਰਦੇ ਹਾਂ, ਨਾਲੇ ਸੋਚਾਂ ਸੋਚਦੇ ਹਾਂ। ਪਾਠ ਤਾਂ ਮਾਂ ਸਵਖਤੇ ਕਰ ਲੈਂਦੇ ਨੇ, ਹੁਣ ਤੱਕ ਤਾਂ ਕੱਪੜੇ ਧੋ ਤਾਰਾਂ ਭਰੀਆਂ ਹੁੰਦੀਆਂ, ਰਸੋਈ ਦਾ ਅੱਧਾ ਕੰਮ ਹੋਇਆ ਹੁੰਦਾ। ਆਵਾਜ਼ਾਂ ਮਾਰ-ਮਾਰ ਸਾਡੀ ਨੀਂਦ ਖਰਾਬ ਕੀਤੀ ਹੁੰਦੀ ਤੇ ਫਿਰ ਗਰਮਾ ਗਰਮ ਚਾਹ ਸਾਡੇ ਸਿਰਹਾਣੇ ਪਈ ਹੁੰਦੀ ਏ, ਮਨਪਸੰਦ ਰਸਾਂ ਬਿਸਕੁਟਾਂ ਨਾਲ, ਤੇ ਕਦੇ-ਕਦੇ ਲਾਂਭੋਂ ਕਿਸੇ ਵੱਲੋਂ ਸ਼ਰੀਕੇ ਵਿੱਚੋਂ ਆਈ ਮਠਿਆਈ ਵੀ ਹੁੰਦੀ ਏ ਨਾਲ। ਅਚਾਨਕ ਮਾਂ ਦੇ ਕਮਰੇ ਵਿੱਚ ਗਏ ਤਾਂ ਡਰ ਗਏ। ਮਾਂ, ਤੁਹਾਨੂੰ ਕੀ ਹੋਇਆ? ਮਾਂ ਨਿਢਾਲ ਪਏ ਨੇ। ਮੱਥਾ ਵੇਖਿਆ ਤਾਂ ਬੁਖਾਰ ਨਾਲ ਤਪ ਰਿਹਾ, ਹੱਥਾਂ ਪੈਰਾਂ ਦੀ ਪੈ ਗਈ। ਬੁਖਾਰ ਵੇਖਿਆ 102। ਅਸੀਂ ਉਹਨਾਂ ਨੂੰ ਆਰਾਮ ਕਰਨ ਲਈ ਕਹਿ ਵੀਰ ਕੋਲ ਜਾ ਉਸ ਨੂੰ ਉਠਾਇਆ ਤੇ ਆਪ ਬਿਸਤਰੇ ਸੰਭਾਲ ਚਾਹ ਧਰ ਦਿੱਤੀ। ਦਾਦਾ ਦਾਦੀ ਜੀ ਵੀ ਆ ਗਏ, ਉਹਨਾਂ ਲਈ ਦੁੱਧ ਗਰਮ ਕਰ ਦਿੱਤਾ। ਪਿਤਾ ਜੀ ਨੂੰ ਵੀ ਚਾਹ ਦੇ ਦਿੱਤੀ ਹੈ ਉਹਨਾਂ ਦੇ ਆਉਣ ਤੇ। ਪਿਤਾ ਜੀ ਦਵਾਈ ਲੈਣ ਚਲੇ ਗਏ ਨੇ, ਦੁੱਧ ਵਾਲਾ ਦੁੱਧ ਦੇ ਗਿਆ। ਅਸੀਂ ਦੁੱਧ ਉਬਾਲਾ ਦੇਣ ਲਈ ਰੱਖ ਆਟਾ ਗੁੰਨ੍ਹਦੇ ਹਾਂ। ਕੰਮ ਵਾਲੀ ਅੱਜ ਕੱਲ੍ਹ ਆਉਂਦੀ ਨਹੀਂ। ਹਾਏ ਰੱਬਾ, ਅੱਜ ਮੈਨੂੰ ਕਰਨਾ ਪੈਣਾ ਇੰਨਾ ਕੰਮ। ਮਾਂ ਕਿਵੇਂ ਕਰ ਲੈਂਦੇ ਨੇ ਹੱਸਦਿਆਂ ਹੋਇਆਂ। ਸਾਡੀਆਂ ਈਨਾਂ ਵੀ ਪਕਾਉਂਦੇ ਨੇ। ਦਾਦੀ ਮਾਂ ਨੂੰ ਸਬਜ਼ੀ ਕੱਟਣ ਲਈ ਦੇ ਕੇ ਅਸੀਂ ਕੱਪੜੇ ਮਸ਼ੀਨ ਵਿੱਚ ਪਾਉਂਦੇ ਹਾਂ, ਸਫਾਈ ਕਰਨ ਲੱਗਦੇ ਹਾਂ। ਵੀਰ ਨੂੰ ਡਸਟਿੰਗ ਕਰਨ ਨੂੰ ਆਖਦੇ ਹਾਂ। ਦੋਵੇਂ ਲੜਦੇ ਵੀ ਹਾਂ, ਕਿਉਂਕਿ ਦੋਵਾਂ ਦੀਆਂ ਆਨਲਾਈਨ ਕਲਾਸਾਂ 9 ਵਜੇ ਸ਼ੁਰੂ ਹੋ ਜਾਣੀਆਂ। ਅਸੀਂ ਦਾਦੀ ਮਾਂ ਨੂੰ ਹੇਠਾਂ ਪਈ ਗੈਸ ਲਾਗੇ ਸਭ ਕੁਝ ਰੱਖ ਦਿੰਦੇ ਹਾਂ। ਉਹ ਰੋਟੀ ਬਣਾਉਂਦੇ ਨੇ ਬੜੇ ਔਖੇ ਹੋ ਕੇ। ਸਬਜ਼ੀ ਨਹੀਂ ਬਣਾਈ, ਅਚਾਰ ਤੇ ਦਹੀਂ ਨਾਲ ਹੀ ਪਰੌਂਠੀਆਂ ਖਾਣਗੇ ਸਾਰੇ, ਦਾਦੀ ਮਾਂ ਐਲਾਨ ਕਰ ਦਿੱਤਾ। ਪਰ ਉਹਨਾਂ ਕੋਲੋਂ ਉਹ ਕੰਮ ਵੀ ਮੁਸ਼ਕਲ ਨਾਲ ਹੋ ਰਿਹਾ। ਕਲਾਸਾਂ ਦਾ ਟਾਈਮ ਹੋ ਗਿਆ, ਅਸੀਂ ਭੁੱਖੇ ਹੀ ਬੈਠ ਗਏ ਹਾਂ ਪੜ੍ਹਨ। 11 ਵਜੇ ਬ੍ਰੇਕ ਮਿਲੀ ਤਾਂ ਸਿੱਧੇ ਰਸੋਈ ਵਿੱਚ। ਰੋਟੀ ਠੰਡੀ ਸੀ, ਖਾਣ ਨੂੰ ਜੀ ਨਾ ਕਰੇ, ਪਰ ਖਾਧੀ। ਫਿਰ ਮਾਂ ਵੱਲ ਧਿਆਨ ਗਿਆ। ਮਾਂ ਲੇਟ ਨਹੀਂ ਹੋਣ ਦਿੰਦੀ, ਟਾਈਮ ਨਾਲ ਗਰਮ ਗਰਮ ਰੋਟੀ ਥਾਓ ਥਾਈ ਰੱਖ ਦਿੰਦੀ ਹੈ। ਕੱਪੜੇ ਸੁੱਕਣੇ ਪਾਏ ਮਸ਼ੀਨ ਚੋਂ ਕੱਢ ਕੇ। ਢੇਰ ਭਾਂਡਿਆਂ ਦਾ ਵੇਖ ਤਾਪ ਚੜ੍ਹ ਗਿਆ। ਰਸੋਈ ਖਿੱਲਰੀ ਪਈ ਹੈ। ਭਾਂਡੇ ਕੀ ਮਾਂਜਣੇ, ਮੋਟਰ ਚਲਾ ਕੇ ਟੈਂਕੀ ਹੀ ਨਹੀਂ ਸੀ ਭਰੀ, ਉੱਤੋਂ ਬੱਤੀ ਬੰਦ। ਕਿਸੇ ਤਰ੍ਹਾਂ ਜਨਰੇਟਰ ਚਲਾਇਆ ਤੇ ਟੈਂਕੀ ਭਰੀ। ਟਾਈਮ ਫਿਰ ਹੋ ਗਿਆ ਕਲਾਸ ਦਾ। ਮਾਂ ਨੂੰ ਚਾਹ ਨਾਲ ਰਸ ਦਿੱਤਾ, ਦਵਾਈ ਜੋ ਖਾਣੀ ਸੀ। ਬਸ ਫਿਰ ਮਾਂ ਵੱਲ ਜਾਣ ਦਾ ਵੀ ਟਾਈਮ ਨਹੀਂ ਮਿਲਿਆ। ਪੜ੍ਹਾਈ ਵਿੱਚ ਮਨ ਨਹੀਂ ਲੱਗਿਆ। ਮਾਂ ਤਾਂ ਬਿਮਾਰ ਹੋਣ ਤੇ ਬਹੁਤ ਧਿਆਨ ਰੱਖਦੀ ਹੈ, ਘੁੱਟਦੀ ਨੱਪਦੀ ਹੈ, ਕੋਲ ਬੈਠਦੀ ਹੈ, ਕਹਾਣੀ ਸੁਣਾਉਂਦੀ ਹੈ।
ਪਾਠ ਕਰਦੀ ਏ, ਬੜੀ ਸ਼ਰਮ ਆਈ। ਪੜ੍ਹਾਈ ਵਿਚਾਲੇ ਛੱਡ ਮਾਂ ਨੂੰ ਦੇਖਿਆ, ਬੇਸੁੱਧ ਪਏ ਨੇ। ਅੱਖਾਂ 'ਚੋਂ ਗਲੇਡੂ ਸੁੱਟਦੀ ਭਾਂਡੇ ਮਾਂਜਦੀ ਹਾਂ। ਲੱਕ ਦੁਖਣ ਲੱਗਿਆ, ਮਾਂ ਫਿਰ ਯਾਦ ਆਈ। ਰੋਜ਼ ਇੰਨਾ ਕੰਮ ਕਰਦੀ ਏ, ਕਦੇ ਮਹਿਸੂਸ ਹੀ ਨਹੀਂ ਸੀ ਕੀਤਾ। ਦੁਪਹਿਰ ਕਿਸੇ ਨੇ ਰੋਟੀ ਨਹੀਂ ਖਾਧੀ, ਕੌਣ ਬਣਾਵੇ? ਘਰ ਸਾਰਾ ਉਦੜ ਗੁਦੜ ਹੋਇਆ ਪਿਆ। ਅੱਜ ਸਿਰ ਫਿਰ ਨਹੀਂ ਵਾਹਿਆ। ਮਾਂ ਬੋਲ ਬੁਲਾਰਾ ਕਰਕੇ ਵਾਹੁਣ ਨੂੰ ਕਹਿੰਦੇ ਜਾਂ ਖੁਦ ਸਵਾਰ ਕੇ ਵਾਲ ਬਣਾ ਦਿੰਦੇ। ਅਸੀਂ ਆਲਸੀ ਹਾਂ ਇਸ ਮਾਮਲੇ ਵਿੱਚ। ਕਦੇ ਰੋਟੀ ਬਣਾਵਾਂ, ਕਦੇ ਕੱਪੜੇ ਜੋੜਾਂ, ਵਿੱਚ ਹੀ ਪਿਤਾ ਜੀ ਦਾ ਕੁੜਤਾ ਪਜਾਮਾ ਪ੍ਰੈਸ ਕਰਨਾ ਪਿਆ। ਥੱਕ ਗਏ ਤੇ ਅੱਕ ਵੀ। ਵਿਚਾਲੇ ਕੋਈ ਨਾ ਕੋਈ ਦਾਦਾ ਜੀ ਨੂੰ, ਪਿਤਾ ਜੀ ਨੂੰ ਮਿਲਣ ਵਾਲਾ ਆ ਗਿਆ। ਉਸ ਲਈ ਕੋਈ ਚਾਹ ਠੰਡਾ। ਆਪਸ ਵਿੱਚ ਭੈਣ ਭਰਾ ਲੜ ਪੈਂਦੇ ਹਾਂ। ਮੈਂ ਥੱਕ ਗਿਆ, ਮੈਂ ਥੱਕ ਗਈ। ਫਿਰ ਦੋਨੋਂ ਇੱਕ ਦੂਜੇ ਦਾ ਮੂੰਹ ਵੇਖਦੇ ਹਾਂ। ਘਰ ਅੱਜ ਜਿਹਾ ਹੈ, ਖਾਲੀ ਖਾਲੀ ਜਿਹਾ ਹੈ। ਮਾਂ ਨਾਲ ਤਾਂ ਰੌਣਕ ਹੁੰਦੀ ਹੈ। ਮਾਂ ਜਦੋਂ ਗੁੱਸਾ ਕਰਦੀ ਹੈ ਤਾਂ ਗੁੱਸਾ ਨਹੀਂ ਆਉਂਦਾ, ਚੰਗਾ ਲੱਗਦਾ। ਚੰਗਾ ਲੱਗਦਾ ਮਾਂ ਨੂੰ ਸਤਾਉਣਾ। ਮਾਂ ਦੀ ਚੁੰਨੀ ਨਾਲ ਰੋਟੀ ਖਾ ਜਾਣਬੁੱਝ ਕੇ ਹੱਥ ਪੂੰਝਣੇ। ਮਾਂ ਨੂੰ ਗਲਵੱਕੜੀ ਪਹਿਲਾਂ ਪਾਉਣ ਤੋਂ ਹੁੰਦੀ ਲੜਾਈ ਵੀ ਅੱਜ ਬੜੀ ਮਿਸ ਹੋ ਰਹੀ ਹੈ। ਦੋਵੇਂ ਮਾਂ ਕੋਲ ਜਾਂਦੇ ਹਾਂ। ਪਿਤਾ ਜੀ ਮੱਥੇ ਤੇ ਪੱਟੀਆਂ ਕਰਦੇ ਪਏ ਨੇ। ਦਾਦੀ ਜੀ ਨੇ ਮਾਲਾ ਫੜੀ ਹੋਈ ਹੈ। ਦਾਦਾ ਜੀ ਗੁਟਕਾ ਸਾਹਿਬ ਫੜ ਬੈਠੇ ਹੋਏ ਨੇ। ਮਾਂ ਅੱਖਾਂ ਖੋਲ੍ਹ ਮੁਸਕਰਾਹਟ ਨਾਲ ਸਾਨੂੰ ਦੋਵਾਂ ਨੂੰ ਵੇਖਦੇ ਨੇ, ਦੋਵਾਂ ਨੂੰ ਪਿਆਰਦੇ ਨੇ। ਮੇਰੇ ਬੱਚਿਆਂ ਨੂੰ ਕਿੰਨਾ ਕੰਮ ਕਰਨਾ ਪਿਆ। ਅਸੀਂ ਦੋਨੋਂ ਉਹਨਾਂ ਦੇ ਆਸੇ-ਪਾਸੇ ਬੈਠ ਗਏ ਹਾਂ ਤੇ ਆਪਣੀ ਹਰ ਗਲਤੀ ਲਈ ਮਾਫੀ ਮੰਗਦੇ ਹਾਂ। ਉਹਨਾਂ ਦੇ ਸਾਰੇ ਦਿਨ ਦੇ ਕੰਮ ਨੂੰ ਅਸੀਂ ਕਦੇ ਮਹਿਸੂਸ ਹੀ ਨਹੀਂ ਸੀ ਕੀਤਾ। ਕੋਲ ਬੈਠ ਅਰਦਾਸ ਕਰਦੇ ਹਾਂ ਕਿ ਮਾਂ ਠੀਕ ਹੋ ਜਾਵੇ, ਮਾਂ ਨੂੰ ਤਾਂ ਕਦੇ ਕੁਝ ਨਾ ਹੋਵੇ।